ਕੀ ਸ਼ੁਆਸ਼ੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਵੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਮਾਤਮਾ ਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਸੂਚੀ ਕੌਮ ਨੂੰ ਪ੍ਰਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਵੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਜਲ ਹੋ ਰਹੀਆਂ ਆ ਪ੍ਰਮਾਤਮਾ ਮੇਰ칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਆਇ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ ਕਾਨ ਬਖਸ਼ਿਸ਼ ਕਾਨ ਫੂਜੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਚੰਗਾ ਚੱਲ ਹੋ ਰਹੀਆਂ ਆ ਪ੍ਰਮਾਤਮਾ ਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ ਕਰਨ ਬਖਸ਼ਿਸ਼ ਕਰਨ ਫੌਜੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਚੰਗਾ ਚੱਲ ਹੋ ਰਹੀਆਂ ਆ ਪ੍ਰਮਾਤਮਾ ਮੇਰ칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਸੂਚੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਜਲ ਹੋ ਰਹੀਆਂ ਆ ਪ੍ਰਮਾਤਮਾ ਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਆ ਆ ਅਗਲਾ ਸਾਲ ਖੁਸ਼ੀਆਂ ਭਰ ਹੋਈ ਸਾਰੇ ਵਾਸਤੇ ਸਾਰੇ ਖਾਲਸਾ ਪੰਥ ਨੂੰ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾਂ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਸੂਚੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਵੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਚੰਗਾ ਚਲ ਹੋ ਰਹੀਆਂ ਆ ਪ੍ਰਮਾਤਮਾ ਮੇਰ칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆਇਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ ਕਾਨ ਬਖਸ਼ਿਸ਼ ਕਾਨ ਫੂਜੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਅੱਜ ਗੁਰੂ ਆਤਮ ਮੇਰ칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆਇਆ ਅਗਲਾ ਸਾਲ ਖੁਸ਼ੀਆਂ ਭਰ ਹੋਈ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਫੂਜੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪਰਮਾਤਮਾ ਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ ਕਰਨ ਬਖਸ਼ਿਸ਼ ਕਰਨ ਸੂਚੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਰੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਮਾਤਮਾ ਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਈ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ ਕਰਨ ਬਖਸ਼ਿਸ਼ ਕਰਨ ਫੂਜੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਮਾਤਮਾ ਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਈ ਸਾਰੇ ਵਾਸਤੇ ਸਾਰੇ ਖਾਲਸਾ ਪੰਥ ਰੂਪ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾ ਹੈ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਫੂਜੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਵੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਚੰਗਾ ਚਲ ਹੋ ਰਹੀਆਂ ਆ ਪ੍ਰਮਾਤਮਾ ਮੇਰ칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆਇਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਫੂਜੀ ਕੌਮ ਨੂੰ ਪ੍ਰਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਜੀ ਗੁਰੂ ਆਤਮ ਮੇਰ칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਫੂਜੀ ਕੌਮ ਨੂੰ ਪ੍ਰਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਮਾਤਮਾ ਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ ਕਰਨ ਬਖਸ਼ਿਸ਼ ਕਰਨ ਪੂਜੀ ਕੌਮ ਨੂੰ ਪ੍ਰਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਰੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪਰਮਾਤਾ ਮੇਰ칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਈ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ칸 ਬਖਸ਼ਿਸ਼ ਕਰਨ ਫੂਜੀ ਕੌਮ ਨੂੰ ਪ੍ਰਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਵਾਤਾ ਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਈ ਸਾਰੇ ਵਾਸਤੇ ਸਾਰੇ ਖਾਲਸਾ ਪੰਥ ਨੂੰ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾਂ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਸੂਚੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਭਾਤਪਾ ਮੇਰ칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆਇਆ ਅਗਲਾ ਸਾਲ ਖੁਸ਼ੀਆਂ ਭਰ ਹੋਈ ਸਾਰੇ ਵਾਸਤੇ ਗੁਰੂ ਮਹਾਰਾਜ ਮਹਿਰ칸 ਬਖਸ਼ਿਸ਼칸 ਸੂਚੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਵੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਚੰਗਾ ਚੱਲ ਹੋ ਰੀਆਂ ਆ ਆਪਾ ਗੁਰੂ ਆਤਮ ਮੇਰ칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆਇਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ칸 ਬਖਸ਼ਿਸ਼ ਕਰਨ ਸੂਚੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪਰਵਾਪਾ ਮੇਰ칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ칸 ਬਖਸ਼ਿਸ਼ ਕਰਨ ਸੂਚੀ ਕੌਮ ਨੂੰ ਪ੍ਰਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਰੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਚੰਗਾ ਚੱਲ ਹੋ ਰਹੀਆਂ ਆ ਪ੍ਰਵਾਤਪਾ ਮੇਰ칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ칸 ਬਖਸ਼ਿਸ਼ ਕਰਨ ਸੂਚੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪਰਮਾਤਮਾ ਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਈ ਸਾਰੇ ਵਾਸਤੇ ਸਾਰੇ ਖਾਲਸਾ ਪੰਥ ਨੂੰ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾ ਹੈ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਖੂਚੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਵੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਜਲ ਹੋ ਰਹੀਆਂ ਆ ਪ੍ਰਮਾਤਮਾ ਮੇਰ칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਆਇਆ ਅਗਲਾ ਸਾਲ ਖੁਸ਼ੀਆਂ ਪਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ ਕਾਨ ਬਖਸ਼ਿਸ਼ ਕਾਨ ਫੂਜੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ आज गुरु आत्ममेर칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਸੂਚੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਮਾਤਮਾ ਮੇਰ칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਫੂਜੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਰੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਵਾਤਪਾ ਮੇਰ칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਈ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਫੂਜੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਵਾਤਾ ਅਮਰੀਕਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਪਰਾ ਹੋਈ ਸਾਰੇ ਵਾਸਤੇ ਸਾਰੇ ਖਾਲਸਾ ਪੰਥ ਨੂੰ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾਂ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਫੂਜੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਮਾਤਮਾ ਮੇਰ칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆਇਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ ਕਰਨ ਬਖਸ਼ਿਸ਼ ਕਰਨ ਸੂਚੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਅੱਜ ਗੁਰੂ ਆਤਮ ਮੇਰ칸 ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆਇਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਗੁਰੂ ਮਹਾਰਾਜ ਮੇਰ칸 ਬਖਸ਼ਿਸ਼ ਕਰਨ ਸੂਚੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆਹ ਸਾਲ ਚੜ੍ਹਦੀ ਕਲਾ ਦਾ ਸਾਲ ਹੋਵੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ